ਦੋਸਤੋ, ਸਵਾਗਤ ਹੈ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਹੈ ਜੋ ਅਹਿਮਦਾਬਾਦ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ, ਹਾਦਸਾ ਹੋਇਆ ਸੀ, ਏਅਰ ਕ੍ਰੈਸ਼ ਹੋਇਆ ਸੀ। ਬਾਰਾਂ ਜੂਨ ਨੂੰ ਅਹਿਮਦਾਬਾਦ Air India ਇੱਕ ਸੱਤ ਇੱਕ ਫਲਾਈਟ ਦਾ ਹਾਦਸਾ ਹੋਇਆ ਸੀ, ਏਅਰ ਕ੍ਰੈਸ਼ ਹੋ ਗਿਆ ਸੀ, ਜਿਹਦੇ 'ਚ ਦੋ ਸੌ ਇਕਤਾਲੀ ਜਾਨਾਂ ਗਈਆਂ ਸੀ। ਸਿਰਫ ਇੱਕ ਹੀ ਬਚੇ ਸੀ, ਸਵਾਰੀ ਬਚੀ ਸੀ, ਪੈਸੰਜਰ ਬਚੇ ਸੀ, ਬਾਕੀ ਸਾਰੇ ਜਿਹੜੇ ਉਹ ਉਹ ਉਹਨਾਂ ਨੂੰ ਜਾਨ ਤੋਂ ਹੱਥ ਧੋਣੇ ਪਏ ਸੀ। ਇਸ ਹਾਦਸੇ ਦੀ ਜਾਂਚ ਦੇ ਹੁਕਮ ਦਿੱਤੇ ਗਏ ਸੀ ਅਤੇ ਭਾਰਤ ਸਰਕਾਰ ਵੱਲੋਂ ਜਿਹੜੀ ਜਾਂਚ ਕਰਨ ਵਾਲੀ ਵਿਸ਼ੇਸ਼ ਏਜੰਸੀ ਹੈ, ਉਸ ਨੇ ਇਹਦੀ A I A A I B, Aircraft Accident Investigation Bureau, ਉਹਨੇ ਕੀਤੀ ਅਤੇ ਉਹਦੀ ਇੱਕ ਪ੍ਰੀਲਿਮਿਨਰੀ ਰਿਪੋਰਟ, ਪਹਿਲੀ ਰਿਪੋਰਟ ਜਿਹੜੀ ਪੰਦਰਾਂ ਪੇਜ ਦੀ, ਉਹ ਆਊਟ ਹੋਈ ਹੈ ਅਤੇ ਉਸ ਤੋਂ ਉਹ ਕਾਫੀ ਅਸੀਂ ਪਬਲਿਸ਼ ਵੀ ਕਰ ਚੁੱਕੇ ਹਾਂ, ਅਸੀਂ ਆਪਣੇ ਪਲੇਟਫਾਰਮ 'ਤੇ ਆ ਵੀ ਚੁੱਕੀ ਹੈ, ਇਹਦੇ ਬਹਿਸ ਵੀ ਹੋ ਰਹੀ ਹੈ, ਚਰਚਾ ਵੀ ਹੋ ਰਹੀ ਹੈ। ਪਰ ਇੱਕ ਹੋਰ ਇਸੇ ਰਿਪੋਰਟ ਦੇ ਦੇ ਵਿੱਚੋਂ ਹੀ ਜਿਹੜੇ ਫੈਕਟਸ ਬਿਆਨ ਕੀਤੇ ਗਏ ਆ ਰਿਪੋਰਟ ਦੇ ਵਿੱਚ ਵੀ ਕਿਵੇਂ ਕਿਵੇਂ ਹੋਇਆ ਉਹ, ਕਿੱਥੇ ਕੀ ਹੋਇਆ, ਉਹਦੇ ਵਿੱਚ ਇੱਕ ਬਹੁਤ ਹੀ ਸਨਸਨੀਖੇਜ ਜਿਹੜੀ ਤੱਥ ਜਿਹੜਾ ਸਾਹਮਣੇ ਆਇਆ ਉਹ ਹੈਗਾ, ਤੱਥ ਸਾਹਮਣੇ ਆਇਆ ਜਿਹੜਾ ਅਤੇ ਉਹਦੇ 'ਚ ਸਵਾਲ ਉੱਠਿਆ। ਸਵਾਲ ਇਹ ਉੱਠਿਆ ਕਿ ਕੀ ਉਹ ਇੰਜਣ ਦੇ ਦੋ ਇੰਜਣ ਹੈਗੇ, ਦੋਨਾਂ ਨੂੰ ਪੈਟਰੋਲ ਬੰਦ ਹੋਇਆ ਇੱਕਦਮ, ਦੋਨਾਂ ਨੂੰ ਸਵਿਚ ਆਫ ਹੋਏ ਪੈਟਰੋਲ ਦੇ, ਇਹ ਉਹਦੇ ਰਿਪੋਰਟ 'ਚ ਆਇਆ। ਅਤੇ ਸਵਾਲ ਇਹ ਉੱਠੇ ਸਨਸਨੀਖੇਜ ਸਵਾਲ ਢੰਗ ਨਾਲ ਕਿ ਕੀ ਉਹ ਜਿਹੜੇ ਸਵਿਚ ਸੀ ਉਹ ਆਪਣੇ ਆਪ ਬੰਦ ਹੋਏ ਜਾਂ ਮੈਨੂਅਲੀ ਕੀਤੇ ਗਏ? ਸੋ ਸਾਰੀ ਹੁਣ ਇਸ ਦੁਆਲੇ ਘੁੰਮ ਰਹੀ ਹੈ ਜਾਂਚ ਕਿ ਕੀ ਉਹ ਸਵਿਚ ਆਪਣੇ ਆਪ ਬੰਦ ਹੋ ਸਕਦੇ ਸੀ, ਹੋਏ, ਕਿਸੇ ਤਰ੍ਹਾਂ ਬੰਦ ਹੋ ਗਏ, ਅਤੇ ਜਾਂ ਕੀ ਉਹ ਸਵਿਚ ਮੈਨੂਅਲੀ ਕੀਤੇ ਗਏ, ਸਵਿਚ ਆਫ ਕੀਤੇ ਗਏ ਅਤੇ ਤੇਲ ਬੰਦ ਹੋ ਗਿਆ ਦੋਨਾਂ ਨੂੰ। ਇਹ ਜਿਹੜੀ ਜਿਹੜਾ ਉਹ ਪ੍ਰੋਬ ਦੇ ਵਿੱਚ ਤੱਥ ਇਹ ਆਇਆ। ਸੋ ਇਹਦੇ 'ਚ ਇੱਕ ਮਾਹਰ ਨੇ ਕੈਪਟਨ ਮੋਹਨ ਰੰਗਾਨਾਥਨ, ਉਹਨਾਂ ਨੇ ਬਹੁਤ ਹੀ ਸਨਸਨੀਖੇਜ ਆਪਣੀ ਜਿਹੜੀ ਆਬਜ਼ਰਵੇਸ਼ਨ ਦਿੱਤੀ ਹੈ, ਫਾਈਂਡਿੰਗ ਨਹੀਂ, ਆਬਜ਼ਰਵੇਸ਼ਨ ਹੈ ਉਹਨਾਂ ਦੀ। ਸਾਰੀ ਰਿਪੋਰਟ ਨੂੰ ਦੇਖ ਕੇ ਉਹਨਾਂ ਨੇ ਆਬਜ਼ਰਵੇਸ਼ਨ ਇਹ ਦਿੱਤੀ ਕਿ ਇਹ ਸਵਿਚ ਆਫ ਮੈਨੂਅਲੀ ਹੀ ਕੀਤੇ ਗਏ ਕੀਤੇ ਗਏ ਹੋ ਸਕਦੇ ਆ।
ਕਿਸ ਵੱਲੋਂ ਕੀਤੇ ਗਏ ਹੋ ਸਕਦੇ ਆ? ਦੋ ਹੀ ਪਾਇਲਟ ਸੀਗੇ। ਸੋ ਕੈਪਟਨ ਮੋਹਨ ਰੰਗਾਨਾਥਨ ਇੰਡੀਆ ਦੇ ਲੀਡਿੰਗ ਐਵੀਏਸ਼ਨ ਐਕਸਪਰਟ ਨੇ। ਉਹਨਾਂ ਨੇ ਐਨ ਡੀ ਟੀ ਵੀ ਨਾਲ ਇੰਟਰਵਿਊ ਦੇ ਵਿੱਚ ਐਨ ਡੀ ਟੀ ਵੀ ਦੇ ਨਾਲ ਇੰਟਰਵਿਊ 'ਚ ਇਹ ਖੁਲਾਸਾ ਕੀਤਾ ਜਾਏ, ਪ੍ਰਗਟਾਵਾ ਕੀਤਾ, ਆਬਜ਼ਰਵੇਸ਼ਨ ਦਿੱਤੀ ਆਪਣੀ ਕਿ ਉਹ ਸਵਿਚ ਮੈਨੂਅਲੀ ਹੀ ਬੰਦ ਕੀਤੇ ਜਾ ਸਕਦੇ ਆ। ਉਹਨੇ ਕਿਹਾ ਆਟੋਮੈਟਿਕਲੀ ਨਾ ਤਾਂ ਬੰਦ ਹੁੰਦੇ ਹੀ ਨਹੀਂ ਉਹ, ਕੋਈ ਉਹਨੂੰ ਬਿਜਲੀ ਫੇਲਿਅਰ ਨਾਲ ਵੀ ਨਹੀਂ ਬੰਦ ਹੁੰਦੇ ਉਹ। ਸੋ ਆਟੋਮੈਟਿਕਲੀ ਬੰਦ ਹੋ ਹੀ ਨਹੀਂ ਸਕਦੇ, ਉਹ ਮੈਨੂਅਲੀ ਹੀ ਕੀਤੇ ਜਾ ਸਕਦੇ ਆ ਤੇ ਉਹ ਮੈਨੂਅਲੀ ਕੀਤੇ ਜਾ ਗਏ ਹੋ ਸਕਦੇ ਆ। ਤੇ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡੀ ਆਬਜ਼ਰਵੇਸ਼ਨ ਹੈ, ਬਹੁਤ ਵੱਡਾ ਨਵਾਂ ਐਂਗਲ ਹੈਗਾ ਇਸ ਕ੍ਰੈਸ਼ ਨੂੰ, ਨਵਾਂ ਜਿਹੜਾ ਦ੍ਰਿਸ਼ਟੀਕੋਣ, ਨਵਾਂ ਨਜ਼ਰੀਆ ਜਾਏਗਾ, ਨਵੀਂ ਥਿਊਰੀ ਜਿਹੜੀ ਉਸ ਨੂੰ ਉਹਨਾਂ ਨੇ ਦੇ ਦਿੱਤੀ ਹੈ। ਤੇ ਉਹਨਾਂ ਨੇ ਇਹਦਾ ਵਿਆਖਿਆ ਵੀ ਕੀਤੀ ਹੈ ਉਹਦੇ ਵਿੱਚੋਂ ਹੀ ਕਿ ਉਹਨਾਂ ਦੀ ਜਿਹੜੀ ਪੋਜੀਸ਼ਨ ਹੁੰਦੀ ਹੈ ਉਹ ਇਸ ਤਰ੍ਹਾਂ ਨਹੀਂ ਕਿ ਉੱਤੇ ਥੱਲੇ ਕਰ ਲਓ ਉਸਨੂੰ, ਵੀ ਸਲਾਈਡ ਕਰ ਲਓ ਉੱਪਰ ਨੂੰ ਥੱਲੇ, ਜਿਵੇਂ ਜਿਵੇਂ ਸਟੀਅਰਿੰਗ ਦਾ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ ਜਾਂ ਹੈਂਡਲ ਦਾ ਹੁੰਦਾ। ਉਹ ਇਹਦੇ 'ਚ ਫਿੱਟ ਕੀਤੇ ਹੁੰਦੇ ਆ। ਜੇ ਉਹਨਾਂ ਨੂੰ ਸਵਿਚ ਆਫ ਕਰਨਾ ਹੋਵੇ ਤਾਂ ਬਾਹਰ ਕੱਢ ਕੇ ਤੇ ਫੇਰ ਕਰਨਾ ਪੈਂਦਾ, ਉਹਨੂੰ ਪੁੱਲ ਕਰਕੇ ਫੇਰ ਸਵਿਚ ਆਫ ਕਰਨਾ ਪੈਂਦਾ। ਤੇ ਉਹਨਾਂ ਨੇ ਇਹ ਇਹਦੀ ਜਿਹੜੀ ਫਾਈਂਡਿੰਗ ਹੈ A I B A A I B ਦੀ, ਉਹ 'ਚ ਲਿਖਿਆ ਕਿ ਉਹ ਇੱਕ ਇੱਕ ਸਕਿੰਟ ਦੇ ਵਕਫੇ ਬਾਅਦ ਦੋਨੇ ਬੰਦ ਹੋਏ, ਵਾਰੀ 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 ਦੋਨੋਂ ਇੱਕ ਇੱਕ ਸਕਿੰਟ ਦੇ ਵਕਫੇ ਬਾਅਦ ਬੰਦ ਹੋਏ। ਤੇ ਉਹਦੇ 'ਚ ਇਹ ਵੀ ਹੈਗਾ ਕਿ ਇੱਕ ਦੂਸਰੇ ਪਾਇਲਟ, ਜਿਹੜਾ ਮੇਨ ਪਾਇਲਟ ਸੀ, ਉਹਨੇ ਉਹਨੂੰ ਪੁੱਛਿਆ ਜੋ ਉਹਦੇ ਵਿੱਚ ਆਇਆ, ਜੋ ਉਹਦੇ 'ਚ ਕਿਹਾ ਕਿ ਉਹਨਾਂ ਦੀ ਗੱਲਬਾਤ ਵੀ ਉਹਨਾਂ ਨੇ ਰਿਕਾਰਡ ਕੀਤੀ ਜੋ ਦੱਸੀ ਹੈ ਕਿ ਇੱਕ ਨੇ ਪੁੱਛਿਆ, ਜਿਹੜਾ ਮੇਨ ਪਾਇਲਟ ਸੀ, ਵੀ ਇਹ ਤੂੰ ਬੰਦ ਕੀਤੇ, ਸਵਿਚ ਆਫ ਤੂੰ ਕੀਤੇ ਹੈ ਤੇ ਕਿਉਂ ਕੀਤੇ? ਹੁਣ ਤਾਂ ਪਹਿਲਾਂ ਸੀ ਵੀ ਤੂੰ ਕੀਤੇ ਹੈ, ਉਹਨੇ ਕਿਹਾ why did you switch off the petrol switches? ਤਾਂ ਉਹ ਦੂਸਰਾ ਕਹਿੰਦਾ ਨਹੀਂ ਮੈਂ ਨਹੀਂ ਕੀਤੇ। ਇਹ ਇੰਨੀ ਕੁ ਡਾਇਲਾਗ ਜਿਹੜੀ ਗੱਲ ਆਈ, ਪਰ ਇਸ ਗੱਲਬਾਤ ਤੇ ਇਸ ਤੇ ਵੀ ਕੁਐਸਚਨ ਉਠਾਏ ਗਏ ਹੈ ਕੈਪਟਨ ਮੋਹਨ ਰੰਗਾਨਾਥਨ ਵੱਲੋਂ ਵੀ ਇਹਦੀ ਵੀ ਇੰਟਰਪ੍ਰੀਟੇਸ਼ਨ ਜਿਹੜੀ ਹੈ ਇਹ ਠੀਕ ਨਹੀਂ ਹੈ। ਪੂਰੀ ਸਾਰੀ ਇਕੱਲੀ ਇਹ ਗੱਲਬਾਤ ਨਹੀਂ ਕੱਢੀ ਜਾ ਸਕਦੀ, ਸਾਰੀ ਸੁਣਾ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ। ਤੇ ਉਹਨਾਂ ਨੇ ਇਹਦੇ ਵਿੱਚ ਇੱਕ ਹੋਰ ਜਿਹੜਾ ਪੋਸੀਬਿਲਿਟੀ ਕੀ ਕੀ ਹੋ ਸਕਦੀ ਹੈ, ਉਹਨਾਂ ਨੇ ਕਿਹਾ ਕਿ ਪੋਸੀਬਿਲਿਟੀ ਹੋ ਸਕਦੀ ਹੈ ਕਿ ਦੂਸਰੇ ਪਾਇਲਟ ਨੇ ਜਾਣਬੁੱਝ ਕੇ ਬੰਦ ਕੀਤੇ ਹੋਣ ਤੇ ਉਹਦੇ 'ਚ ਕੋਈ ਕੋਈ ਆਤਮਘਾਤੀ ਜਿਹੜਾ ਉਹ ਟੈਂਡੈਂਸੀ ਹੋ ਸਕਦੀ ਹੈ, ਕੋਸ਼ਿਸ਼ ਹੋ ਸਕਦੀ ਹੈ। ਇਹ ਇਹ ਤਾਂ ਹੁਣ ਅੱਗੇ ਪ੍ਰੂਵ ਦਾ ਹੈ, ਪਰ ਉਹਨਾਂ ਨੇ ਇਸ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ। ਤੇ ਉਹਨਾਂ ਨੇ ਇਹ ਰੰਗਾਨਾਥਨ ਨੇ ਐਨ ਡੀ ਟੀ ਵੀ ਨੂੰ ਇਹ ਦੱਸਿਆ ਕਿ ਜਿਹੜਾ ਮੇਨ ਪਾਇਲਟ ਹੈ ਉਹਦੇ ਪੂਰੇ ਕੰਟਰੋਲ ਤੇ ਦੋਵੇਂ ਹੱਥ ਬਿਜ਼ੀ ਨੇ, ਦੂਸਰਾ ਜਿਹੜਾ ਪਾਇਲਟ ਹੈ ਉਹਦੇ ਉਸ ਟਾਈਮ ਤੇ ਦੋਨੇ ਹੱਥ ਵਿਹਲੇ ਹੁੰਦੇ ਆ ਤੇ ਨਾਲ ਦਾ ਜਿਹੜਾ ਤੇ ਉਹੀ ਜਿਹੜਾ ਇਸ ਤਰ੍ਹਾਂ ਦੀ ਕਾਰਵਾਈ ਜੇ ਮੈਨੂਅਲ ਹੋਈ ਤਾਂ ਉਹੀ ਕਰ ਸਕਦਾ। ਉਹਨਾਂ ਨੇ ਤੱਕ ਕਿ ਇਸ ਦੀ it has to be manually done, Captain Ranganathan told N D T V when asked there was any way fuel can be shut off to the engines of driven. It cannot be done automatically or due to a power failure because the fuel selectors are not sliding type. They are designed to stay in a slot and you have to pull them out to move them up or down. So the possibility of inadvertently moving them to the off position does not arise. It is definitely a case of deliberate manual selection to move it off. ਇਹ ਬਹੁਤ ਹੀ ਸਨਸਨੀਖੇਜ਼ ਉਹਨਾਂ ਨੇ ਆਬਜ਼ਰਵੇਸ਼ਨ ਦਿੱਤੀ ਆਪਣੀ। ਤੇ ਹੁਣ ਇਹ ਜਿਹੜੀ ਹੈ, ਉਹਦੇ 'ਚ ਉਹਨਾਂ ਨੇ ਇਹ ਕੀ ਕਿਹਾ ਕਿ ਜਿਹੜੀ ਉਹਨਾਂ ਦੀ ਮੈਡੀਕਲ ਹੈਗੀ ਕੋਈ ਕੰਡੀਸ਼ਨ ਪਾਇਲਟਸ ਦੀ ਜਾਂ ਜਿਹਦੇ ਤੇ ਸ਼ੱਕ ਕੀਤਾ ਗਿਆ ਉਹਨਾਂ ਨੇ, ਉਹ ਵੀ ਉਹਦਾ ਪੂਰਾ ਖੁਲਾਸਾ ਹੋਣਾ ਚਾਹੀਦਾ, ਬੈਕਗਰਾਉਂਡ ਖੁਲਾਸਾ ਹੋਣੀ ਚਾਹੀਦੀ ਹੈ। ਹੋਰ ਵੀ ਬਹੁਤ ਸਾਰੇ ਸਵਾਲ ਉਠਾਏ ਨੇ, ਪਰ ਇਹ ਬਹੁਤ ਹੀ ਅਹਿਮ ਜਿਹੜਾ ਇਹਦੇ ਵਿੱਚੋਂ ਉੱਭਰ ਕੇ ਇੱਕ ਸਵਾਲ ਉੱਠਿਆ। ਹੁਣ ਇਹਦਾ ਜਵਾਬ ਤਾਂ ਅੱਗੇ ਫਿਰ ਜਿਹੜੀ ਇਹਦੀ ਏ ਆਈ ਬੀ ਨੇ ਫੋਰੈਂਸਿਕ ਜਿਹੜੀ ਜਾਂਚ ਕਰਨੀ ਹੈ ਸਾਰੇ ਕੋਈ ਦੀ ਫੈਕਟਸ ਤਾਂ ਉਹਨਾਂ ਨੇ ਬਿਆਨ ਕਰਤੇ ਨੇ ਵੀ ਦੋਨਾਂ ਨੂੰ ਪੈਟਰੋਲ ਬੰਦ ਹੋਇਆ, ਸਵਿਚ ਆਫ ਹੋਏ ਤੇ ਹੋਏ ਵੀ ਇੱਕ ਇੱਕ ਸਕਿੰਟ ਬਾਅਦ, ਤੇ ਜਿਹਦਾ ਸਿੱਟਾ ਕਿ ਉਹ ਤੇ ਇਹ ਵੀ ਹੈ ਵੀ ਉਹਨੇ ਦੂਜੇ ਨੂੰ ਪੁੱਛਿਆ ਵੀ ਤੂੰ ਬੰਦ ਕੀਤੇ ਆ ਸਵਿਚ, ਉਹਨੇ ਕਿਹਾ ਨਹੀਂ ਕੀਤੇ, ਜੋ ਇਹ ਦੱਸੇ। ਸੋ ਇਹ ਬਹੁਤ ਹੀ ਵੱਡਾ ਸਵਾਲ ਤੇ ਆਬਜ਼ਰਵੇਸ਼ਨ ਹੈ। ਹੁਣ ਇਹਦੀ ਅੱਗੇ ਜਿਹੜੀ ਜੀ ਪੂਰੀ ਜਾਂਚ ਜਦੋਂ ਰਿਪੋਰਟ ਆਏਗੀ ਤਾਂ ਉਹਦਾ ਉਹਦੇ ਚੋਂ ਹੀ ਅਸਲੀਅਤ ਸਾਹਮਣੇ ਆਏਗੀ। ਪਰ ਇਸ ਕੈਪਟਨ ਮੋਹਨ ਰੰਗਾਨਾਥਨ ਦੀ ਆਬਜ਼ਰਵੇਸ਼ਨ ਨੇ ਇੱਕ ਬਹੁਤ ਅਹਿਮ ਤੇ ਵੱਡਾ ਸਵਾਲ ਕੱਢਿਆ ਕਿ ਕੀ ਜਿਹੜੇ ਪਾਇਲਟ ਦੀ ਗੱਲ ਕਰਦੇ ਆ, ਕਿ ਉਹਦੀ ਮਾਨਸਿਕ ਹਾਲਤ ਬਿਲਕੁਲ ਠੀਕ ਸੀ ਜਾਂ ਮੈਡੀਕਲੀ ਠੀਕ ਸੀ ਉਹ, ਜਾਂ ਕੋਈ ਟੈਨਸ਼ਨ ਸੀ, ਸਟ੍ਰੈਸ ਸੀ? ਇਹ ਹੁਣ ਸਾਰਾ ਕੁਝ ਜਾਂਚ ਤੋਂ ਹੀ ਸਾਹਮਣੇ ਆਏਗਾ ਤੇ ਜਿਹਦੀ ਉਡੀਕ ਰਹੇਗੀ। ਬਹੁਤ ਮਿਹਰਬਾਨੀ ਜੀ।